ਭੈਣੋ ਮੇਰੀਓ, ਫੇਰ ਨਾ ਲਾਂਭੇ ਦਿਓ ਵੀ ਮਾਲ ਮੁੱਕ ਗਿਆ, ਕਿਉਂਕਿ ਸੇਲ ਹੈਗੀ ਆ ਥੋੜੇ ਟਾਈਮ ਦੀ, ਦੁਕਾਨ ਖਾਲੀ ਕਰਨੀ ਆ, ਡੇਲੀ ਮਾਲ ਮੁੱਕੀ ਜਾਂਦਾ, ਅੱਧ ਤੋਂ ਵੀ ਅੱਧ ਰੇਟ ਕੀਤੇ ਹੋਏ ਆ। ਸਾਰੇ ਭੈਣ ਭਰਾਵਾਂ ਨੂੰ ਪਤਾ ਲੱਗ ਚੁੱਕਿਆ ਹੈਗਾ ਵੀ Pandta Di Hatti ਵਾਲਿਆਂ ਦਾ ਸ਼ੋਰੂਮ ਜਾ ਰਿਹਾ ਹੈਗਾ ਬਰਨਾਲਾ ਰੋਡ ਦੇ ਉੱਤੇ ਭਦੌੜ, ਬਾਲੀਆ ਕੰਡੇ ਦੇ ਬਿਲਕੁਲ ਸਾਹਮਣੇ। ਉਸ ਕਰਕੇ ਸਾਰੀ ਦੁਕਾਨ ਖਾਲੀ ਕਰਨੀ ਆ, ਉੱਥੇ ਸਾਰਾ ਨਵਾਂ ਮਾਲ ਭਰਾਂਗੇ। ਜਿੰਨਾ ਅੰਦਰ ਮਾਲ ਪਿਆ, ਸਟਾਕ clearance sale ਲਈ ਹੋਈ ਆ। ਰੇਟ ਅੱਧ ਤੋਂ ਅੱਧ ਕੀਤੇ ਹੋਏ ਆ, ਚੈੱਕ ਕਰ ਲਓ ਧਿਆਨ ਦੇ ਨਾਲ। ਸਾਰੇ ਪੰਜਾਬ ਦੀ ਠੋਕ ਕੇ ਗਾਰੰਟੀ ਆ। ਬਚਿੱਤਰਾ ਸਿਲਕ ਦਾ ਸੂਟ ਆ ਜੀ, ਮਾਰਕੀਟ 'ਚ ਮਿਲਦਾ ਹੈਗਾ ਸੱਤ ਸੌ, ਅੱਠ ਸੌ, ਨੌ ਸੌ ਰੁਪਏ ਦੇ ਵਿੱਚ। ਲਓ ਜੀ, ਢਾਈ ਸੌ ਰੁਪਏ 'ਚ ਮਿਲੂਗਾ ਪੰਡਤ ਦੀ ਹੱਟੀ ਤੇ। ਲਓ ਵੀ, ਐਟਮਾਂ ਆਉਣਗੀਆਂ ਇਹੋ ਜਿਹੀਆਂ, ਭੈਣਾਂ ਦੇ ਕਰ ਦਾਂਗੇ ਮਨ ਖੁਸ਼। ਪਿਓਰ ਸਿਲਕ ਦਾ ਸੂਟ ਆ ਜੀ, ਪੰਜ ਮੀਟਰ ਸੂਟ, ਨਾਲ ਲਹਿੰਗਾ ਤੇ ਨਾਲ ਦੁਪੱਟਾ। ਲਓ ਜੀ, ਪੰਦਰਾਂ ਸੌ ਰੁਪਏ ਦੇ ਵਿੱਚ ਭੈਣਾਂ ਦੇ ਫੁੱਲ ਬਟਾ ਫੁੱਲ ਕਰਾਂਗੇ ਫਾਇਦੇ। ਸਾਰੇ ਪੰਜਾਬ ਦੀ ਠੋਕ ਕੇ ਗਾਰੰਟੀ ਆ, ਕਹਿਰੇ ਕਹਿਰੇ ਪੀਸ ਆ, ਮੁੜ ਕੇ ਲਾਂਭੇ ਨਾ ਜੋ ਵੀ ਮਾਲ ਨਹੀਂ ਮਿਲਿਆ। ਵਿਸਕੋਸ ਔਰਗੈਂਜਾ ਦਾ ਸੂਟ ਆ ਜੀ ਬਾਈ ਸੌ ਰੁਪਏ ਵਾਲਾ, ਚੈੱਕ ਕਰੋ ਧਿਆਨ ਦੇ ਨਾਲ। ਲਓ ਜੀ, ਨਾਲ ਦੁਪੱਟੇ ਬਹੁਤ ਵਧੀਆ, ਪੂਰੀ ਘੈਂਟ ਗੱਲਬਾਤ ਆ। ਨੌ ਸੌ ਰੁਪਏ ਚ ਬਾਈ ਸੌ ਵਾਲਾ। ਰੇਟਾਂ ਦੇ ਪੂਰੇ ਫਾਇਦੇ ਕਰਨੇ ਆ, ਭੈਣਾਂ ਦੇ ਰੱਜ ਕੇ ਫਾਇਦੇ ਹੋਣਗੇ। ਖੁੱਲੇ ਸੱਦੇ ਆ ਸਾਰੇ ਵਿਆਹ ਸ਼ਾਦੀਆਂ ਵਾਲਿਆਂ ਨੂੰ, ਸਾਰੇ ਬੁਟੀਕਾਂ ਵਾਲਿਆਂ ਨੂੰ ਤੇ ਸਾਰੇ ਦੁਕਾਨਦਾਰਾਂ ਨੂੰ। ਸੈੱਟ ਵਾਈਜ਼ ਕੋਈ ਮਾਲ ਨਹੀਂ, ਸਾਰੇ ਕਹਿਰੇ ਕਹਿਰੇ ਪੀਸ ਆ, ਦੁਕਾਨ ਖਾਲੀ ਕਰਨੀ ਆ, ਮੇਲੇ ਲੁੱਟ ਲਓ। ਲਓ ਜੀ, ਡੀ ਨੈਚੁਰਲ ਦਾ ਸੂਟ ਆ, ਪੂਰਾ ਹੈਵੀ ਜਾਲ ਦਾ ਕੰਮ, ਪਿਓਰ ਦੇ ਦੁਪੱਟੇ ਦੇ ਨਾਲ ਬਾਈ ਸੌ ਰੁਪਏ ਦਾ ਦਵਾਂਗੇ ਅੱਠ ਸੌ ਰੁਪਏ ਦੇ ਵਿੱਚ। ਰੇਟਾਂ ਦੇ ਪਟਾਕੇ ਪਾ ਕੇ ਰੱਖਾਂਗੇ। ਲਓ ਜੀ, ਚੈੱਕ ਕਰੋ ਧਿਆਨ ਦੇ ਨਾਲ, ਹੰਡਰਡ ਪਰਸੈਂਟ ਕਾਟਨ ਦਾ ਸੂਟ ਨੌ ਸੌ ਹਜ਼ਾਰ ਦਾ ਮਿਲਦਾ ਮਾਰਕੀਟ 'ਚ, ਸਾਢੇ ਤਿੰਨ ਸੌ 'ਚ ਦੇਵਾਂਗੇ। ਲਓ ਜੀ, ਫ੍ਰੀ ਦੇ ਭਾਅ ਤੇ ਰੇਟ ਕੀਤੇ ਹੋਏ ਆ, ਮੇਲੇ ਲੁੱਟ ਲਓ। ਜਿਹੜੇ ਰੇਟ ਕਰਤੇ ਸਾਰੇ ਪੰਜਾਬ ਦਾ ਚੈਲੰਜ ਆ ਰੇਟਾਂ ਦਾ। ਪਿਓਰ ਕਰੇਪ ਸਿਲਕ ਦਾ ਸੂਟ ਆ ਜੀ, ਬਾਜੂ ਵਰਕ ਦੇ ਨਾਲ ਪਿਓਰ ਦਾ ਦੁਪੱਟਾ, ਗਿਆਰਾਂ ਸੌ ਬਾਰਾਂ ਸੌ ਦਾ ਸੂਟ ਆ, ਪੰਜ ਸੌ ਰੁਪਏ ਚ ਦੇਵਾਂਗੇ। ਲਓ ਜੀ, ਪੰਜ ਸੌ ਰੁਪਏ ਦੇ ਵਿੱਚ ਫ੍ਰੀ ਦੇ ਭਾਅ ਤੇ ਬਜਾਂਜੀ ਵੰਡੀ ਜਾਂਦੇ ਆ। ਤੇ ਜਿਹੜੇ ਵੀ ਦੁਕਾਨਦਾਰਾਂ ਨੇ ਵਿਆਹਾਂ ਨੇ ਫਾਇਦੇ ਕਰਾਉਣੇ ਆ, ਮੇਲੇ ਲੁੱਟ ਲਓ। ਲਓ ਜੀ, ਵਿਸਕੋਸ ਔਰਗੈਂਜਾ ਦਾ ਸੂਟ, ਬਾਟਮ ਦੇ ਵਰਕ, ਦੁਪੱਟਾ ਵਰਕ, ਪੰਦਰਾਂ ਸੌ ਸੋਲਾਂ ਸੌ ਰੁਪਏ ਦਾ ਸੂਟ ਆ ਜੀ, ਚੱਕ ਲਓ ਸੱਤ ਸੌ ਰੁਪਏ ਦੇ ਵਿੱਚ। ਸੋ ਜਿਹੜੇ ਰੇਟ ਦਿਖਾ ਰਹੇ ਆ, ਸਿਰਫ ਸੈਂਪਲ ਵਾਸਤੇ ਵੀਡੀਓ ਪਾਈ ਆ। ਮਾਲ ਮਿਲੂਗਾ ਦੁਕਾਨ ਤੇ ਆਇਆਂ ਨੂੰ, ਆਨਲਾਈਨ ਕੁਝ ਨਹੀਂ ਮਿਲਣਾ ਜੀ। ਦੁਕਾਨ ਤੇ ਆ ਕੇ ਮੇਲੇ ਲੁੱਟ ਲਓ, ਜਿੰਨਾ ਮਾਲ ਪਿਆ ਸਟਾਕ ਕਲੀਅਰ ਕਰੀ ਜਾਂਦੇ ਆ। ਜਿਹੜੇ ਦੁਕਾਨਦਾਰਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਮਾਲ ਇੰਨੇ ਕੁ ਸਸਤੇ ਭਾਅ ਦੇ ਦਾਂਗੇ, ਸੋਚ ਨਹੀਂ ਸਕਦੇ। ਅੱਧ ਮੁੱਲ ਰੇਟ ਕੀਤੇ ਹੋਏ ਆ, ਫ੍ਰੀ ਦੇ ਭਾਅ ਤੇ ਬਜਾਜੀ ਆ। ਵਿਆਹ ਸ਼ਾਦੀਆਂ ਦੇ ਪੂਰੇ ਫਾਇਦੇ ਹੋਈ ਜਾਂਦੇ ਆ। ਘਰੋਂ ਅਗਲਾ ਲੱਖ ਰੁਪਇਆ ਲੈ ਕੇ ਆਉਂਦਾਗਾ, ਬਿੱਲ ਬਣਦਾ ਚਾਲੀ ਹਜ਼ਾਰ ਦਾ, ਕਿਉਂਕਿ ਰੇਟ ਇੰਨੇ ਸਸਤੇ ਆ। ਲਓ ਜੀ, ਚੈੱਕ ਕਰੋ ਧਿਆਨ ਦੇ ਨਾਲ, ਸੌ ਪਰਸੈਂਟ ਵਿਸਕੋਸ ਔਰਗੈਂਜਾ, ਬਾਟਮ ਤੇ ਵਰਕ। ਲਓ ਜੀ, ਪੱਚੀ ਸੌ ਰੁਪਏ ਦਾ ਸੂਟ ਆ, ਇੱਕ ਹਜ਼ਾਰ ਚ ਦੇਵਾਂਗੇ। ਲਓ ਜੀ, ਜਿਹੜੇ ਭੈਣ ਭਰਾਵਾਂ ਨੇ ਵਿਆਹ ਸ਼ਾਦੀ ਵਰੀ ਦੇ ਕੱਪੜੇ ਲੈਣੇ ਆ, ਆ ਜਾਓ Pandta Di Hatti ਦੇ ਪੁਰਾਣੀ ਦੁਕਾਨ ਦੀ ਆ ਜਾਓ। ਠੀਕ ਹੈ ਜੀ, ਸਟਾਕ clearance sale ਆ। ਵਿਆਹ ਦਾ ਕੱਪੜਾ ਦੇਵਾਂਗੇ, ਲੱਖ ਵਾਲਾ ਕੱਪੜਾ ਚਾਲੀ ਹਜ਼ਾਰ ਦੇਵਾਂਗੇ, ਨਾਲ ਦੇਵਾਂਗੇ ਗਿਫਟ। ਭੈਣਾਂ ਨੂੰ ਕਰਾਂਗੇ ਖੁਸ਼, ਕਿਉਂਕਿ ਦੁਕਾਨ ਖਾਲੀ ਕਰਨੀ ਆ ਤੇ ਭੈਣਾਂ ਦੇ ਪੂਰੇ ਫਾਇਦੇ ਕਰਨੇ ਆ। ਠੀਕ ਹੈ ਜੀ, ਦੀਵਾਲੀ ਦੇ ਮੌਕੇ ਤੇ ਸ਼ੋਰੂਮ ਜਾਊਗਾ ਬਰਨਾਲਾ ਰੋਡ ਤੇ, ਰਹੂਗਾ ਭਦੌੜ ਦੇ ਵਿੱਚ ਹੀ, ਬਾਲੀਆ ਕੰਡੇ ਦੇ ਬਿਲਕੁਲ ਸਾਹਮਣੇ ਬਰਨਾਲਾ ਰੋਡ ਦੇ ਉੱਤੇ। ਐਟਮਾਂ ਦਵਾਂਗੇ ਇੱਕ ਤੋਂ ਇੱਕ ਘੈਂਟ, ਸੌ ਪਰਸੈਂਟ ਪਿਓਰ ਜਾਮ ਕਾਟਨ ਦਾ ਸੂਟ ਆ ਜੀ, ਤੇਰਾਂ ਸੌ ਰੁਪਏ ਵਾਲਾ ਛੇ ਸੌ ਰੁਪਏ ਚ ਦਵਾਂਗੇ, ਨਾਲ ਪਿਓਰ ਦਾ ਦੁਪੱਟਾ, ਪਿਓਰ ਜਾਮ ਕਾਟਨ ਆ। ਲੋਕ ਪਲੇਨ ਸੂਟ ਜਾਮ ਦਾ ਛੇ ਸੌ ਚ ਵੇਚ ਦਿੰਦੇ ਆ, ਆਪਾਂ ਦਵਾਂਗੇ ਕਢਾਈ ਵਾਲਾ ਛੇ ਸੌ ਰੁਪਏ ਦੇ ਵਿੱਚ ਪਿਓਰ ਜਾਮ ਕਾਟਨ। ਲਓ ਜੀ, ਸੌ ਪਰਸੈਂਟ ਕਾਟਨ ਦਾ ਸੂਟ ਸੱਤ ਸੌ ਅੱਠ ਸੌ ਰੁਪਏ ਵਾਲਾ ਤਿੰਨ ਸੌ ਰੁਪਏ ਦੇ ਵਿੱਚ, ਤਿੰਨ ਸੌ ਰੁਪਏ 'ਚ ਪਿਓਰ ਕਾਟਨ ਦਾ ਸੂਟ। ਐਟਮਾਂ ਬਹੁਤ ਪਈਆਂ, ਸੈਂਪਲ ਦਿਖਾ ਰਹੇ ਆ, ਬਾਕੀ ਫਾਇਦੇ ਦੁਕਾਨ ਤੇ ਆਇਆਂ ਦੇ ਹੋਣਗੇ। ਠੀਕ ਹੈ ਜੀ, ਜਿਹੜੇ ਭੈਣ ਭਰਾ ਆਈ ਜਾਂਦੇ ਆ, ਵਿਆਹਾਂ ਦਾ ਕੱਪੜਾ ਲਈ ਜਾਂਦੇ ਆ, ਆਪਦੇ ਮੂੰਹ ਨਾਲ ਕਹਿੰਦੇ ਸਾਡਾ ਪੂਰਾ ਫਾਇਦਾ ਹੋ ਗਿਆ। ਠੀਕ ਹੈ ਜੀ, ਇੱਕੋ ਬੇਨਤੀ ਆ ਵੀ ਕੋਈ ਸਕਰੀਨਸ਼ਾਟ ਨਾ ਲੈ ਕੇ ਆਇਆ ਕਰੋ, ਕਿਉਂਕਿ ਸਾਰਾ ਮਾਲ ਕਲੀਅਰ ਕਰੀ ਜਾਂਦੇ ਆ। ਇੱਕ ਸੂਟ ਇੱਕ ਨੂੰ ਹੀ ਮਿਲਣਾ ਹੁੰਦਾਗਾ, ਹੋਰ ਸੂਟ ਦੇ ਨਾਲ ਦਾ ਹੈ ਨਹੀਂ। ਠੀਕ ਹੈ ਜੀ, ਇਸ ਕਰਕੇ ਬੇਨਤੀ ਆ, ਸਾਰੀ ਦੁਕਾਨ ਸੇਲ ਤੇ ਲਾਈ ਹੋਈ ਆ, ਦੁਕਾਨ ਖਾਲੀ ਕਰਨੀ ਆ। ਖਾਲੀ ਹੋ ਜੇ ਇੱਕ ਮਹੀਨੇ 'ਚ, ਖਾਲੀ ਹੋ ਜੇ ਦਸ ਦਿਨਾਂ 'ਚ, ਉਹ ਤੁਹਾਡੀ ਹਿੰਮਤ ਆ ਜੀ। ਬਸ ਸਾਰਾ ਮਾਲ ਮੁਕਾਉਣਾਗਾ। ਸੂਟ ਮਹਿੰਗੇ ਮਹਿੰਗੇ ਪਏ ਆ, ਅੱਠ ਅੱਠ ਹਜ਼ਾਰ ਵਾਲੇ ਚਾਰ ਚਾਰ ਹਜ਼ਾਰ 'ਚ ਚੁਕਾਈ ਜਾਂਦੇ ਆ, ਪੰਜ ਪੰਜ ਹਜ਼ਾਰ ਵਾਲੇ ਪੱਚੀ ਸੌ 'ਚ ਚੁਕਾਈ ਜਾਂਦੇ ਆ। ਜਿੰਨੇ ਮਰਜ਼ੀ ਫਾਇਦੇ ਕਰ ਲਓ, ਦੁਕਾਨ ਬਸ ਖਾਲੀ ਕਰਨੀ ਆ, ਮੇਲੇ ਲੁੱਟ ਲਓ। ਧੰਨਵਾਦ।